ਆਹ ਗਾਈਂ ਵੜ ਗਈ ਆ ਤੇ ਤੁਹਾਨੂੰ ਬਾਕੀ ਅੰਦਰੋਂ ਦੀ ਵਿਖਾਉਂਦੇ ਆ, ਅੰਦਰੋਂ ਦੀ। ਤੇ ਅੱਗੇ ਉਹ ਉਹਦੇ ਵਿੱਚ ਨਾ ਫੀਡ ਸੁੱਟ ਦਿੰਦਾ, ਉਹ ਗਾਈਂ ਖਾਣ ਲੱਗ ਗਈ। ਜਿਹਨੂੰ ਚੋਣਾ ਇਹਨੇ ਉਹਨੂੰ ਫੀਡ ਸੁੱਟਣੀ ਆ ਤੇ ਉਹਨੇ ਖਾਣ ਲੱਗ ਜਾਣਾ ਤੇ ਇਹਨੇ ਫਿਰ ਆਪਣਾ ਕੰਮ ਕਰਨ ਲੱਗ ਜਾਣਾ ਏਦਾਂ। ਆਹ ਵੇਖੋ, ਏਦਾਂ ਬੁਰਸ਼ ਆ, ਆਟੋਮੈਟਿਕ ਸੈਂਸਰ ਦੇ ਨਾਲ ਜਾਣੇ ਆ ਉਹਦੇ ਥੱਲੇ। ਪਹਿਲਾਂ ਏਦਾਂ ਬੁਰਸ਼ ਮਾਰਨਾ ਇਹਨੇ, ਸਾਫ਼ ਕਰਨੇ ਥਣ ਚੰਗੀ ਤਰ੍ਹਾਂ। ਆਹ ਵੇਖੋ, ਇਹ ਥਣ ਮਲ ਮਲ ਕੇ ਇਹਨੇ ਧੋਣੇ ਆ। ਵਿੱਚ ਦਵਾਈ ਲੱਗੀ ਹੁੰਦੀ ਆ ਵੀ ਜਿਹਦੇ ਨਾਲ ਜਿੱਦਾਂ ਬੈਕਟੀਰੀਆ ਬਕਟੂਰੀਆ ਜਿਹੜਾ ਮਰ ਜਾਂਦਾ। ਉਸ ਤੋਂ ਬਾਅਦ ਇਹਨੇ ਆਪੇ ਹੀ ਲਾ ਦੇਣੇ ਆ ਟਾਕੇ ਮਸ਼ੀਨਾਂ ਤੇ ਦੁੱਧ ਚੋਈ ਜਾਣਾ। ਜਦੋਂ ਚੋਈ ਗਈ ਤੇ ਇਹਨੇ ਦਰਵਾਜ਼ਾ ਖੋਲ੍ਹ ਦੇਣਾ ਤੇ ਇਹਨੇ ਨਿਕਲ ਜਾਣਾ ਬਾਹਰ ਤੇ ਮਗਰ ਹੋਰ ਖਲੋਤੀਆਂ ਆਪੇ ਹੀ ਵੜੀ ਜਾਣੀਆਂ ਤੇ ਆਪੇ ਹੀ ਨਿਕਲੀ ਜਾਣੀਆਂ। ਏਦਾਂ ਚੱਲਦਾ ਜੇ ਸਿਸਟਮ। ਰੋਬੋਟ ਲੱਗ ਗਿਆ, ਰੋਬੋਟ। ਬੰਦਿਆਂ ਦਾ ਕੰਮ ਜਿਹੜਾ ਉਹ ਘਟ ਗਿਆ। ਆਹ ਮਸ਼ੀਨਰੀ ਜਿਹੜੀ ਇਹ ਖਾ ਗਈ ਬੰਦਿਆਂ ਨੂੰ। ਇਹ ਖਾਣ ਡਈ ਦਿਨੋਂ ਦਿਨ ਜਿਹੜੀ ਟੈਕਨੋਲੋਜੀ ਹੈ ਨਾ, ਇਹ ਬੰਦਿਆਂ ਦੇ ਹੱਕ ਮਾਰਨ ਡਈ ਹੈ। ਆਹ ਵੇਖੋ, ਏਦਾਂ ਚੱਲਦਾ ਕੰਮ ਕਾਰ। ਬਾਕੀ ਓਕੇ ਬਾਏ, ਸਤਿ ਸ੍ਰੀ ਅਕਾਲ। ਵੀਡੀਓ ਲੰਮੀ ਹੋ ਜਾਣੀ ਹੈ, ਚੱਲ ਓਦਾਂ ਵਿਖਾ ਦਿੰਦੇ ਤੁਹਾਨੂੰ ਕਿੱਦਾਂ ਲੱਗਦਾ ਤਾਕਾ। ਏਦਾਂ ਵੇਖੋ ਜੀ ਹੁਣ ਸਿਸਟਮ ਏਦਾਂ। ਆਹ ਵੇਖੋ ਜੀ, ਏਦਾਂ ਚੱਲਦਾ ਬਾਂਹ ਆ ਜੀ, ਇਹ ਥੱਕਦੇ ਹੀ ਨਹੀਂ ਆ। 135 ਗਾਈਆਂ ਚੋਈ ਜਾਂਦੇ, ਦੋ ਆ। ਇੱਧਰ ਮੁੜ ਕੇ ਸਕਰੀਨ ਤੇ ਲਿਖਿਆ ਆ ਜਾਂਦਾ ਗਾਈ ਦਾ ਨੰਬਰ। ਬਾਕੀ ਆਹ ਦੁੱਧ ਆ ਜਾਣਾ, ਕੱਲੇ ਕੱਲੇ ਥਣ ਦੀ ਡਿਟੇਲ ਆ ਜਾਣੀ ਵੀ ਕਿੰਨਾ ਕਿਹੜੇ ਥਣ ਚੋਂ ਆਇਆ। ਤੇ ਜਦੋਂ ਚੋਈ ਆ ਵੇਖੋ, ਮੁੜ ਕੇ ਬੁਰਸ਼ ਏਦਾਂ ਧੁੱਪ ਜਾਂਦਾ। ਇੱਕ ਵਾਰੀ ਗਾਈ ਦੇ ਜਦੋਂ ਵੱਜ ਜਾਂਦਾ, ਮੁੜ ਕੇ ਧੋ ਧੋ ਵੱਜਣਾ ਤੇ ਇੱਥੇ ਦੁੱਧ ਆਈ ਜਾਣਾ ਏਦਾਂ। ਇਹ ਤਿੰਨ ਚਾਰ ਟਾਈਮ ਚੋਂਦਾ ਜੀ ਗਾਈ ਨੂੰ। ਜਦੋਂ ਟਾਈਮ ਹੋ ਗਿਆ, ਗਾਈ ਆ ਜਾਂਦੀ ਆ ਤੇ ਬਸ ਇਹਨੇ ਕੈਚ ਕਰ ਲੈਣੀ। ਏਦਾਂ ਚੱਲਦਾ ਸਿਸਟਮ ਵੇਖੋ। ਇਹ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦੱਸਣਾ ਡੇਅਰੀ ਫਾਰਮ 'ਚ ਕਿੱਦਾਂ ਚੱਲਦੇ ਕੰਮ ਕਾਰ। ਓਕੇ ਬਾਏ, ਸਤਿ ਸ੍ਰੀ ਅਕਾਲ।